ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਨਰੈਣ ਸਿੰਘ ਚੋੜਾ ਨੇ ਜਿਹੜਾ ਆ ਉਹ ਮਾਰਨ ਦਾ ਯਤਨ ਕੀਤਾ ਸੁਖਵੀਰ ਬਾਦਲ ਨੂੰ ਤੇ ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ ਤੇ ਆ ਜਿਹੜੇ ਕਾਰੇ ਉਹ ਤੁਸੀਂ ਕੀਤੇ ਸੀ ਉਦੋਂ ਫਿਰ ਤੁਸੀਂ ਸਾਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ ਆ ਤਾਂ ਤੁਹਾਨੂੰ ਇੱਕ ਹੋਰ ਅਖਬਾਰ ਦਿਖਾਉਂਦਾ ਆ ਜਦੋਂ ਸ਼ਰੋਮਣੀ ਕਮੇਟੀ ਨੇ ਧਰਮੀ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਨਾਲ ਮਾਰਿਆ ਕੁੱਟਿਆ ਆ ਦੇਖੋ ਕਿਵੇਂ ਲਹੂ ਲੋਹਾਂ ਜਿਹੜਾ ਆ ਉਹ ਕੀਤਾ ਹੋਇਆ ਇਹ ਸਾਰੇ ਗੁਰਸਿੱਖ ਉਹ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਹੋਏ ਸਨ ਉਹਨਾਂ ਦਾ ਇਨਸਾਫ ਮੰਗ ਰਹੇ ਸਨ ਆ ਅਖੌਤੀ ਆਕਾਲੀ ਦਲ ਦੀ ਸਰਕਾਰ ਵੱਲੋਂ ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਹੋ ਕੀਤਾ ਸੀ ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ ਆ ਇਧਰ ਦੇ ਪਾਸੇ ਬਹਿਬਲ ਗੋਲੀ ਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ ਭਾਈ ਗੁਰਜੀਤ ਸਿੰਘ ਸਰਾਵਾ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ ਪਰਮ ਸਤਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸਿੱਖ ਕੌਮ ਦੇ ਗਦਾਵਤ ਪੰਥ ਦੋਖੀ ਸੁਖਬੀਰ ਬਾਦਲ ਦੇ ਉੱਤੇ ਜੁਝਾਰੂ ਭਾਈ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ ਉਹ ਦੁਸ਼ਟ ਤਾਂ ਭਾਵੇਂ ਬਚ ਗਿਆ ਲੇਕਿਨ ਉਸ ਤੋਂ ਬਾਅਦ ਬਾਦਲ ਜੁੰਡਲੀ ਸ਼ਰੋਮਣੀ ਕਮੇਟੀ ਦੇ ਵੱਲੋਂ ਬੜਾ ਚੀਕਚਿਹਰਾ ਪਾਇਆ ਜਾ ਰਿਹਾ ਆ ਤੇ ਉਸ ਦਿਨ ਬਾਦਲ ਦਲ ਦੇ ਹੀ ਇੱਕ ਗੁੰਡੇ ਦੇ ਵੱਲੋਂ ਭਾਈ ਨਾਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰ ਦਿੱਤੀ ਗਈ ਉਸ ਤੋਂ ਬਾਅਦ ਸ਼ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਕਾਰਜਕਾਰੀ ਪ੍ਰਧਾਨ ਭੁੰਦਰ ਆ ਉਹ ਇਸ ਮਾਮਲੇ ਦੇ ਉੱਤੇ ਚੁੱਪਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਚੁੱਪੀ ਧਾਰਨ ਕੀਤੀ ਹੋਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਆਪਣੇ ਆਪ ਨੂੰ ਪੰਥ ਪ੍ਰਸਤ ਵੀ ਅਖਵਾਉਂਦੇ ਆ ਉਹ ਵੀ ਜਾਂ ਤਾਂ ਇਸ ਮਾਮਲੇ ਦੇ ਉੱਤੇ ਚੁੱਪ ਰਹੇ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਹੀ ਜਾਂਦੀਆਂ ਹੁੰਦੀਆਂ ਕਿੰਨਾ ਸ਼ਰਮਨਾਕ ਬਿਆਨ ਆ ਤੇ ਇਹਨਾਂ ਸਾਰਿਆਂ ਦੇ ਲਈ ਕਿੰਨੀ ਸ਼ਰਮਨਾਕ ਗੱਲ ਆ ਕਿ ਜਿੰਨਾ ਸੰਸਥਾਵਾਂ ਨੇ ਸਿੱਖ ਕੌਮ ਦੀ ਦਰਸਾਰ ਬਾਰੇ ਪ੍ਰਚਾਰ ਪ੍ਰਸਾਰ ਕਰਨਾ ਸੀ ਦਸਤਾਰ ਦੀ ਅਹਿਮੀਅਤ ਬਾਰੇ ਲੋਕਾਂ ਨੂੰ ਦੱਸਣਾ ਸੀ ਦਸਤਾਰ ਦੇ ਸਤਕਾਰ ਬਾਰੇ ਉਹੀ ਜਿਹੜੀਆਂ ਸੰਸਥਾਵਾਂ ਆ ਉਹ ਲੱਥੀ ਹੋਈ ਦਸਤਾਰ ਨੂੰ ਜਾਂ ਤਾਂ ਠੀਕ ਠਹਿਰਾ ਰਹੀਆਂ ਨੇ ਤੇ ਜਾਂ ਝੋਪਿਆ ਸਿੱਖਾਂ ਦੀਆਂ ਦਸਤਾਰਾਂ ਲਾਉਣਾ ਇਹ ਇਹਨਾਂ ਦੇ ਲਈ ਕੋਈ ਨਵੀਂ ਗੱਲ ਨਹੀਂ ਹੈ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰੀ ਸੀ ਆ ਮੈਂ ਤੁਹਾਨੂੰ ਕੋਜਾ ਖਬਰਾਂ ਦਿਖਾਉਂਦਾ ਆ ਜਿਹਦੇ ਵਿੱਚ ਸ਼ਰੋਮਣੀ ਕਮੇਟੀ ਵਾਲਿਆਂ ਨੇ ਸਮੇਂ-ਸਮੇਂ ਦੇ ਉੱਤੇ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਉਤਾਰੀਆਂ ਅਤੇ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਤਸ਼ੱਦਦ ਢਾਇਆ ਹੁਣ ਇਹ ਕਹਿ ਰਹੇ ਆ ਨਾ ਕਿ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਵਾਲ ਜਿਹੜੀ ਗੋਲੀ ਆ ਉਹ ਚੱਲੀ ਤੁਸੀਂ ਦੇਖੋ ਕਿ ਇਹ ਖੁਦ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਅਤੇ ਤਸ਼ੱਦਦ ਕਰਦੇ ਰਹੇ ਆ ਇਹ ਅਖਬਾਰਾਂ ਉਸ ਗੱਲ ਦੀਆਂ ਗਵਾਹ ਆ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰਾਹ ਬੰਦ ਕਰਕੇ ਬਣਾਇਆ ਬੰਦੀ ਤਾਕਤ ਫੋਰਸ ਨੇ ਸਿੱਖ ਸੰਗਤਾਂ ਨੂੰ ਛਲੀਆਂ ਭੰਗ ਕੁੱਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਹੇ ਹਦਮਾਲਾ ਇਹ 16 ਸਤੰਬਰ ਤੇ 2020 ਦੀ ਅਖਬਾਰ ਆ ਉਦੋਂ ਵੀ ਇਹਨਾਂ ਨੇ ਸਿੱਖ ਨੌਜਵਾਨਾਂ ਦੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਦੇ ਲਈ ਯੂਝ ਰਹੇ ਸਨ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੇ ਦਸਤਾਰਾਂ ਉਤਾਰੀਆਂ ਤੇ ਡਾਂਗਾਂ ਦੇ ਨਾਲ ਉਹਨਾਂ ਨੂੰ ਜਿਹੜਾ ਕੁੱਟਿਆ ਗਿਆ ਸਿੱਖਾਂ ਦੇ ਕਕਾਰ ਤੱਕ ਜਿਹੜੇ ਆ ਉਹ ਉਤਾਰ ਲਏਗੇ ਉਦੋਂ ਫਿਰ ਸ਼ਰਮਨੀ ਕਮੇਟੀ ਨੇ ਜਾਂ ਇਹਨਾਂ ਦੀ ਕਿਸੇ ਅੰਤਰਨ ਕਮੇਟੀ ਨੇ ਜਾਂ ਕਿਸੇ ਹੋਰ ਨੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਗੱਲ ਹੈ ਉਹ ਕਿਉਂ ਨਾ ਕੀਤੀ ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਆ ਉਹ ਮਾਰਨ ਦਾ ਯਤਨ ਕੀਤਾ ਸੁਖਵੀਰ ਬਾਦਲ ਨੂੰ ਤੇ ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ ਤੇ ਆ ਜਿਹੜੇ ਕਾਰੇ ਉਹ ਤੁਸੀਂ ਕੀਤੇ ਸੀ ਉਦੋਂ ਫਿਰ ਤੁਸੀਂ ਸਾਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ ਆ ਤਾ ਤੁਹਾਨੂੰ ਇੱਕ ਹੋਰ ਅਖਬਾਰ ਦਿਖਾਉਣਾ ਆ ਜਦੋਂ ਸ਼ਰੋਮਣੀ ਕਮੇਟੀ ਨੇ ਧਰਮੀ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਨਾਲ ਮਾਰਿਆ ਕੁੱਟਿਆ ਆ ਦੇਖੋ ਕਿਵੇਂ ਲਹੂ ਲੋਹਾਨ ਜਿਹੜਾ ਆ ਉਹ ਕੀਤਾ ਹੋਇਆ ਇਹ ਸਾਰੇ ਗੁਰਸਿੱਖ ਉਹ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਕੋਈ ਸਨ ਉਹਨਾਂ ਦਾ ਇਨਸਾਫ ਮੰਗ ਰਹੇ ਸਨ ਆ ਅਖੌਤੀ ਆਕਾਲੀ ਦਲ ਦੀ ਸਰਕਾਰ ਵੱਲੋਂ ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਹੋ ਕੀਤਾ ਸੀ ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ ਆ ਇਧਰ ਦੇ ਪਾਸੇ ਬਹਿਬਲ ਗੋਲੀ ਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਦੇ ਭਾਈ ਗੁਰਜੀਤ ਸਿੰਘ ਸਰਾਵਾ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ ਸੋ ਉਦੋਂ ਜਿਹੜੇ ਬਾਦਲ ਕੇ ਆ ਉਦੋਂ ਫਿਰ ਕਿਉਂ ਚੁੱਪ ਸਨ ਉਦੋਂ ਸ਼ਰਮਣੀ ਕਮੇਟੀ ਦੀ ਅੰਤਰੰਕ ਕਮੇਟੀ ਫਿਰ ਸਾਰੀ ਕਿਉਂ ਚੁੱਪ ਸੀ ਉਦੋਂ ਕਿਉਂ ਨਹੀਂ ਕਿਹਾ ਗਿਆ ਕਿ ਇਹਨਾਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਤੁਹਾਡੇ ਜਿਹੜੀਆਂ ਕੀਤੇ ਜਿਹੜੇ ਕਾਰੇ ਨਾ ਉਹ ਹੀ ਹੁਣ ਤੁਹਾਡੇ ਸਾਹਮਣੇ ਆ ਰਹੇ ਆ ਸਮੇ ਸਮੇਂ ਦੇ ਉੱਤੇ ਜਿਹੜਾ ਸਿੱਖ ਹੁੰਦਾ ਨਾ ਉਹ ਤਾਂ ਕਿਸੇ ਦੀ ਵੀ ਜਿਹੜੀ ਦਸਤਾਰ ਨਹੀਂ ਉਤਾਰਦਾ ਕਿਉਂਕਿ ਉਹਨੂੰ ਪਤਾ ਹੁੰਦਾ ਕਿ ਦਸਤਾਰ ਇਹ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਦਾਰਿਆ ਇਹ ਤੇ ਇਕੱਲੀ ਕਿਸੇ ਸਿੱਖ ਦੀ ਦਸਤਾਰ ਨਹੀਂ ਤੇ ਗੁਰੂ ਸਾਹਿਬ ਜੀ ਦੀ ਜਿਹੜੀ ਆ ਉਹ ਬਖਸ਼ਿਸ਼ ਆ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰ ਦਿੱਤੀ ਸੀ ਕਥੂ ਨੰਗਲ ਵਿੱਚ ਇੱਕ ਵਾਰ ਨਾ ਹਿੰਦੂ ਤਵੀਆਂ ਨੇ ਐਲਾਨ ਕੀਤਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੱਗ ਆ ਉਹ ਉਤਾਰਾਂਗੇ ਅਖਬਾਰਾਂ ਵਿੱਚ ਬਿਆਨ ਵੀ ਦਿੱਤੇ ਫਿਰਕੂ ਹਿੰਦੂ ਤਵੀਆਂ ਨੇ ਸ਼ਿਵ ਸੈਨਾ ਵਾਲਿਆਂ ਨੇ ਤੇ ਜਿਹੜੀਆਂ ਪੰਥਕ ਅਤੇ ਖਾਲਸਤਾਨੀ ਜਥੇਬੰਦੀਆਂ ਕਿਸੇ ਕਾਰਨ ਕਰਕੇ ਕਿਸੇ ਵਖਰੇਵੇਂ ਨੂੰ ਲੈ ਕਰਕੇ ਜਾਂ ਕੋਈ ਹੋਰ ਮਤਭੇਦ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਸਾਰੀਆਂ ਜਥੇਬੰਦੀਆਂ ਨੇ ਉਸ ਸਮੇਂ ਜਿਹੜਾ ਸਟੈਂਡ ਲਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੇ ਬਿਆਨ ਦਿੱਤੇ ਤੇ ਪੰਥ ਦੋਖੀਆਂ ਨੂੰ ਜਿਹੜਾ ਲਲਕਾਰਿਆ ਸੀ ਅਸੀਂ ਖੁਦ ਖਾਲਸਾ ਫਤਿਹਨਾਮਾ ਦੇ ਵੱਲੋਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਜਿਹੜਾ ਸਖਤ ਸਟੈਂਡ ਲਿਆ ਦਲ ਖਾਲਸਾ ਨੇ ਵੀ ਸਖਤ ਸਟੈਂਡ ਲਿਆ ਤੇ ਹੋਰ ਵੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਕੱਲ੍ਹ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਨਹੀਂ ਇਹ ਸਿੱਖ ਕੌਮ ਦੀ ਪੱਗ ਨੂੰ ਜਿਹੜਾ ਹੱਥ ਪਾਉਣ ਜਾ ਰਹੇ ਆ ਤੇ ਹੁਣ ਜਦੋਂ ਇੱਕ ਆ ਬਾਦਲਾ ਦੇ ਯੂਥ ਵਿੰਗ ਦੇ ਕਿਸੇ ਅਹੁਦੇਦਾਰ ਨੇ ਪੱਗ ਉਤਾਰੀਏ ਭਾਈ ਨਰੈਣ ਸਿੰਘ ਚੌੜਾ ਦੀ ਤੇ ਤੁਸੀਂ ਦੇਖੋ ਕਿ ਜਾਂ ਤਾਂ ਇਹ ਲੋਕ ਉਸ ਲਥੀ ਹੋਈ ਪੱਗ ਨੂੰ ਠੀਕ ਠੈਰ ਆ ਰਹੇ ਆ ਤੇ ਜਾਂ ਇਹ ਕਹਿ ਰਹੇ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਜਾਂ ਇਹਨਾਂ ਨੇ ਜਿਹੜੀ ਚੁੱਪੀ ਧਾਰਨ ਕੀਤੀ ਹੋਈ ਏ ਸੋ ਇਹ ਗੱਲਾਂ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਅੱਜ ਜੋ ਕੁਝ ਬਾਦਲ ਗਿਆ ਦੇ ਹਾਲਾਤ ਬਣ ਚੁੱਕੀ ਆ ਇਸੇ ਕਾਰਨਾਂ ਕਰਕੇ ਹੀ ਆ ਨਾ ਕਿਉਂਕਿ ਇਹਨਾਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਵੀਰ ਬਾਦਲ ਨੂੰ ਹੀ ਆਪਣਾ ਜਿਹੜਾ ਗੁਰੂ ਆ ਮੰਨ ਲਿਆ ਹੋਇਆ ਇੰਦਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਤਕਾਰ ਦਾ ਕੋਈ ਜਿਹੜਾ ਫਿਕਰ ਯਾਰ ਉਹ ਨਹੀਂ ਰਿਹਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੁੰਦੀਆਂ ਤੁਸੀਂ ਕਦੀ ਇਹਨਾਂ ਲੋਕਾਂ ਦੇ ਜਿਹੜੇ ਬਿਆਨ ਆ ਉਹ ਦੇਖੇ ਕਦੀ ਜਦੋਂ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਜਾ ਰਿਹਾ ਹੁੰਦਾ ਸੀ ਬਾਦ ਸਰਕਾਰ ਦੇ ਰਾਜ ਦੇ ਵਿੱਚ ਕਦੀ ਆ ਅੰਤਰਿਕ ਕਮੇਟੀ ਜਾਂ ਬਾਦ ਦਾ ਦੀ ਜਿਹੜੀ ਜੁੰਡਲੀ ਹੁਣ ਰੋਲਾ ਪਾਉਂਦੀ ਫਿਰਦੀ ਹੈ ਕਦੀ ਉਸ ਸਮੇਂ ਇਹਨਾਂ ਨੇ ਜਿਹੜੀ ਨਿਖੇਧੀ ਆ ਉਹ ਕੀਤੀ ਹੁਣ ਜਿਹੜੇ ਭਾਈ ਨਰੈਣ ਸਿੰਘ ਚੌੜਾ ਨੂੰ ਛੇਕਣ ਦੀਆਂ ਗੱਲਾਂ ਕਰ ਰਹੇ ਆ ਪੰਥ ਦੇ ਵਿੱਚੋਂ ਉਦੋਂ ਫਿਰ ਤੁਸੀਂ ਸਾਰੇ ਕਿੱਥੇ ਚਪਣੀ ਦੇ ਵਿੱਚ ਨੱਕ ਡੋਬ ਕੇ ਮਰੇ ਹੋਏ ਸੀ ਜੇ ਉਦੋਂ ਨਹੀਂ ਸੀ ਮਰੇ ਤਾਂ ਹੁਣ ਮਰ ਜਾਓ ਜਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਹਾਲਾਤ ਆ ਉਹ ਬਣ ਚੁੱਕੇ ਹੋਏ ਆ ਕੌਮ ਤੁਹਾਨੂੰ ਕਦੇ ਵੀ ਜਿਹੜੇ ਮਾਫ਼ ਹੋ ਨਹੀਂ ਕਰੇਗੀ ਤੇ ਜਿਨੇ ਭਾਈ ਦਰੈਲ ਸਿੰਘ ਚੌੜਾ ਦੀ ਦਸਤਾਰ ਵੀ ਉਲਾਈ ਹੈ ਨਾ ਉਸ ਦੁਸ਼ਟ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਕਿ ਤੂੰ ਆਪਣੇ ਕੀਤੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਭੁਗਤ ਕੇ ਰਹੇਗਾ ਸਿੱਖ ਕੌਮ ਤੈਨੂੰ ਮਾਫ਼ ਨਹੀਂ ਕਰੇਗੀ ਚੋਪ ਕਰਕੇ ਤੇ ਭਾਈ ਨਰੈਨ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਕਰ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉਥੇ ਜਿਹੜਾ ਹੈ ਜਥੇਦਾਰ ਗਿਆਨੀ ਰਗਵੀਰ ਸਿੰਘ ਉਹਨਾਂ ਦੇ ਜਿਹੜਾ ਪੈਰੀ ਆ ਉਹ ਪੈ ਜਾ ਇਸੇ ਤਰ੍ਹਾਂ ਭਾਈ ਨਰੈਨ ਸਿੰਘ ਚੌੜਾ ਦੇ ਪਰਿਵਾਰ ਦੇ ਕੋਲੋਂ ਵੀ ਜਿਹੜੀ ਮਾਫੀ ਆ ਉਹ ਮੰਗ ਉਹਨਾਂ ਦੀ ਸਿੰਘਣੀ ਦੇ ਕੋਲੋਂ ਉਹਨਾਂ ਦੇ ਪੁੱਤਰਾਂ ਦੇ ਕੋਲ ਤੇ ਤੈਨੂੰ ਜਿਹੜੀ ਦਸਤਾਰ ਆ ਭਾਈ ਨਰੈਨ ਸਿੰਘ ਚੌੜਾ ਦੀ ਇਹ ਦੇਣੀ ਪਏਗੀ ਦਸਤਾਰ ਦਿੱਤੇ ਤੋਂ ਬਿਨਾ ਨਹੀਂ ਗੱਲ ਹੁਣ ਸਰਨੀ ਇਦਾਂ ਹੁਣ ਗੱਲ ਨਹੀਂ ਬਾਨੀ ਚੁੱਪ ਚਪੀਤੇ ਇੱਕ ਤੇ ਉਹ ਦੇ ਦੀ ਦਸਤਾਰ ਉਹ ਵਾਪਸ ਮੋੜਨੀ ਪਵੇਗੀ ਤੇ ਬਾਕੀ ਫਿਰ ਸਿੱਖ ਕੌਮ ਸੋਚੇਗੀ ਕਿ ਤੈਨੂੰ ਕਿਸ ਤਰ੍ਹਾਂ ਦੀ ਜਿਹੜੀ ਤੇਰੇ ਬੰਦੇਕਾਰੇ ਦੀ ਜਿਹੜੀ ਸਜ਼ਾ ਹੈ ਉਹ ਤੈਨੂੰ ਦੇਣੀ ਆ ਇੰਨਾ ਸ਼ਰਮਨਾਕ ਤੁਸੀਂ ਗੱਲਾਂ ਕਰਦੇ ਹੋ ਇਸ ਤਰ੍ਹਾਂ ਦੀਆਂ ਤੁਸੀਂ ਕਾਰਵਾਈਆਂ ਕਰਦੇ ਹੋ ਕਿ ਤੁਸੀਂ ਸਿੱਖ ਕਹਿਲਾਉਂਦੇ ਅਕਾਲੀ ਅਖਵਾਉਂਦੇ ਬਿਲਕੁਲ ਵੀ ਜਿਹੜੇ ਹੱਕਦਾਰ ਆ ਉਹ ਨਹੀਂ ਰਏ ਬਾਦਲਦਲ ਅਗਾਹ ਨਹੀਂ ਜਿਹੜਾ ਆ ਉਹ ਸੁਧਰਨ ਵਾਲਾ ਨਹੀਂ ਆ ਹੁਣ ਵੀ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਵੰਗਾ ਲਿਆ ਵਿਕਰਮਜੀਤ ਮਜੀਠੀਆ ਕਿੰਨੇ ਹੰਕਾਰ ਦੇ ਵਿੱਚ ਜਿਹੜਾ ਬਿਆਨ ਆ ਦੇ ਰਿਹਾ ਆ ਕਦੀ ਭਾਈ ਨਰੈਨ ਸਿੰਘ ਨੂੰ ਅਤਵਾਦੀ ਕਹਿ ਰਿਹਾ ਕਿ ਭਈ ਕਿਸੇ ਹੋਰ ਨਾਵਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਿਹਾ ਹੈ ਪਰ ਭਾਈ ਨਰੈਨ ਸਿੰਘ ਉਹ ਸਿੱਖ ਕੌਮ ਦੇ ਜੁਝਾਰੂ ਯੋਧੇ ਆ ਉਹਨਾਂ ਦੇ ਤਾਂ ਸਾਰੇ ਕੇਸ ਬਰੀ ਹੋ ਚੁੱਕੇ ਆ ਪਰ ਜਿਹੜਾ ਮਜੀਠੀਆ ਆ ਉਹ ਤੇਰੇ ਤੇ ਹਾਲੇ ਜਿਹੜੇ ਕੇਸ ਆ ਉਹ ਚੱਲ ਰਹੇ ਆ ਤੂੰ ਆਪਣੀ ਗੱਲ ਕਰ ਭਾਈ ਨਰੈਨ ਸਿੰਘ ਦੇ ਕੇਸਾਂ ਦੀ ਜਿਹੜੀ ਆ ਉਹ ਬਾਅਦ ਵਿੱਚ ਗੱਲ ਕਰੀ ਤੂੰ ਆਪ ਤੇ ਡਰੱਗ ਦੇ ਕੇਸਾਂ ਦੇ ਵਿੱਚ ਜਿਹੜਾ ਆ ਉਹ ਅੰਦਰ ਹੋਇਆ ਸੀ ਜੇਲ੍ਹ ਕੱਟ ਕੇ ਆਇਆ ਹਾਲੇ ਵੀ ਤੇਰੇ ਕੇਸ ਅੰਦਰ ਟ੍ਰਾਇਲ ਆ ਭਾਈ ਨਰੈਨ ਸਿੰਘ ਤਾਂ ਸਾਰੇ ਕੇਸਾਂ ਦੇ ਵਿੱਚ ਬਰੀ ਹੋਏ ਆ ਤੇ ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪੰਡਤਾਂ ਵਾਲਿਆਂ ਵੱਲੋਂ ਅਰੰਭੇ ਸੰਘਰਸ਼ ਦੇ ਉੱਤੇ ਜਿਹੜਾ ਪਹਿਰਾ ਦਿੱਤਾ ਤੇ ਪੰਥ ਦੀ ਸੇਵਾ ਕਰਦੇ ਹੋਈ ਉਹਨਾਂ ਦੇ ਉੱਤੇ ਜਿਹੜੇ ਕੇਸ ਆ ਉਹ ਪਏ ਆ ਤੇ ਉਹਨਾਂ ਦੇ ਉੱਤੇ ਸਾਰੇ ਸਿੱਖ ਕੌਮ ਨੂੰ ਜਿਹੜਾ ਮਾਣ ਹੈ ਤੇ ਉਹਨਾਂ ਕੇਸਾਂ ਬਾਰੇ ਬੜੇ ਸ਼ਾਨ ਦੇ ਨਾਲ ਬੜੇ ਮਾਣ ਦੇ ਨਾਲ ਇੱਕ ਚੌੜੀ ਕਰਕੇ ਸੀਨਾ ਤਾਨ ਕੇ ਜਿਹੜਾ ਦੱਸਿਆ ਜਾ ਸਕਦਾ ਕਿ ਕਿਵੇਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਲਾ ਭਾਈ ਪਰਮਜੀਤ ਸਿੰਘ ਪਿਹੋਰਾ ਆਦ ਸਿੰਘਾਂ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਜਿਹੜੀ ਮਦਦ ਆ ਉਹ ਕੀਤੀ ਸੀ ਤੇ ਹੋਰ ਵੀ ਉਹਨਾਂ ਨੇ ਕਈ ਖਾਰਕੂ ਐਕਸ਼ਨ ਕੀਤੇ ਸਮੇਂ-ਸਮੇਂ ਦੇ ਉੱਤੇ ਜੇਲਾਂ ਕਟੀਆਂ ਤਸ਼ੱਦਦ ਝੱਲਿਆ ਸਿੱਖ ਕੌਮ ਦਾ ਇਤਿਹਾਸ ਰਚਿਆ ਵੀ ਤੇ ਇਤਿਹਾਸ ਲਿਖਿਆ ਵੀ ਪਰ ਦੂਜੇ ਪਾਸੇ ਬਾਦਲਗਿਆਂ ਨੇ ਹਮੇਸ਼ਾ ਹੀ ਜਿਹੜਾ ਕਲੰਕੇ ਤੇ ਇਤਿਹਾਸ ਆ ਉਹ ਰਚਿਆ ਤੁਹਾਨੂੰ ਹਮੇਸ਼ਾ ਹੀ ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਲਾਹਣਤਾਆਂ ਉਹ ਪੈਂਦੀਆਂ ਰਹਿਣਗੀਆਂ ਤੁਹਾਡੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਦੇ ਉੱਤੇ ਜਿਹੜਾ ਆ ਉਹ ਰੁਲਿਆ ਇਨਸਾਫ ਮੰਗਦੇ ਸਿੱਖਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਦੇ ਧਾਰੇ ਗੁਰੂ ਡੰਮ ਨੂੰ ਤੁਸੀਂ ਉੱਤੇ ਸ਼ਹੀਦ ਕੀਤਾ ਸਿਰਸੇ ਵਾਲੇ ਦੇ ਨਾਲ ਜਿਹੜੀਆਂ ਯਾਰੀਆਂ ਆ ਉਹ ਨਿਭਾਈਆਂ ਬਲਾਤਕਾਰੀ ਕਾਤਲ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਟਿੱਟ ਜਾਣੇ ਆ ਉਹਦੀਆਂ ਬਲਾਤਕਾਰੀਆਂ ਦੀਆਂ ਜਿਹੜੀਆਂ ਫਿਲਮਾਂ ਆ ਉਹ ਤੁਸੀਂ ਲਗਾਉਂਦੇ ਰਹੇ ਉਹਦੇ ਡੇਰੇ ਦੇ ਵਿੱਚ ਹਾਜ਼ਰੀਆਂ ਭਰਉਂਦੇ ਰਹੇ ਤੇ ਉਹਦੀਆਂ ਕੂਰ ਚਰਚਾਵਾਂ ਕਰਵਾਉਣ ਦੇ ਲਈ ਹੀ ਤੁਸੀਂ ਭਾਈ ਕਮਲਜੀਤ ਸਿੰਘ ਸੁਨਾਮ ਵਰਗਿਆਂ ਨੂੰ ਭਾਈ ਹਰਮੰਦਰ ਸਿੰਘ ਢੱਬ ਵਾਲੀ ਵਰਗੇ ਸੂਰਮਿਆਂ ਨੂੰ ਸ਼ਹੀਦ ਕਰਵਾ ਦਿੱਤਾ। ਇਸੇ ਤਰ੍ਹਾਂ ਭਾਈ ਦਰਸ਼ਨ ਸਿੰਘ ਲੋਹਾਰਾ ਉਹ ਵੀ ਨੂਰ ਮੈਲੀਆ ਕਾਂਡ ਦੇ ਵਿੱਚ ਜਿਹੜਾ ਆ ਉਹ ਸ਼ਹਾਦਤ ਦਾ ਜਾਮ ਪੀ ਗਏ। ਹੋਰ ਵੀ ਕਈ ਜਿਹੜੇ ਸਿੰਘ ਆ ਭਾਈ ਜਸਪਾਲ ਸਿੰਘ ਚੌਰ ਸਿੱਧਵਾ ਜਦੋਂ ਭਾਈ ਬਦਵੰਤ ਸਿੰਘ ਰਾਜੋਆਣੇ ਦੀ ਫਾਂਸੀ ਰੱਦ ਕਰਵਾਉਣ ਦੇ ਲਈ ਸੰਘਰਸ਼ ਕਰ ਰਹੇ ਸਨ। ਉਹ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਸੁਖਵੀਰ ਬਾਦਲ ਨੇ ਮਰਵਾ ਦਿੱਤਾ। ਤੇ ਅੱਜ ਜਦੋਂ ਸੁਖਵੀਰ ਬਾਦਲ ਉੱਤੇ ਗੋਲੀ ਚੱਲੀ ਹੈ ਤੇ ਕਿੰਨਾ ਚੀਕ-ਚਿਹਾੜਾ ਪਾਇਆ ਜਾ ਰਿਹਾ ਹੈ ਪਰ ਉਹ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਵੀ ਤਾਂ ਕਿਸੇ ਮਾਪਿਆਂ ਦਾ ਜਿਹੜਾ ਆ ਉਹ ਪੁੱਤ ਸੀ ਤੇ ਉਹਨਾਂ ਮਾਪਿਆਂ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਵੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ ਭਾਈ ਨਰੈਣ ਸਿੰਘ ਨੂੰ ਇਹ ਰਾਹ ਕਿਉਂ ਅਪਣਾਉਣਾ ਪਿਆ ਕਿਉਂ ਉਹ ਇੱਥੋਂ ਤੱਕ ਗਏ ਜਦੋਂ ਧਾਰਮਿਕ ਅਤੇ ਦੁਨਿਆਵੀ ਆਦਤਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਉਹ ਗੁਨਾਹਗਰ ਨੂੰ ਬਣਦੀ ਸਦਾ ਹੀ ਨਹੀਂ ਦੇਣੀ ਤਾਂ ਫਿਰ ਸਿੱਖਾਂ ਦੇ ਕੋਲੋਂ ਕੋਈ ਹੋਰ ਰਾਹ ਹੀ ਨਹੀਂ ਵੱਜਦਾ ਸੀ ਸਿੱਖ ਫਿਰ ਕਿੱਥੇ ਜਾਣ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਹਰ ਉਹ ਮਸੰਦ ਨੂੰ ਜਿਹੜਾ ਦੁਸ਼ਤ ਨੂੰ ਸੋਧਨ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਹੈ ਉਹ ਕੀਤੀ ਯਤਨ ਕੀਤਾ ਤੁਸੀਂ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੁਸ਼ਤਾਂ ਨੂੰ ਜਿਹੜਾ ਆ ਸੁਖਬੀਰ ਬਾਦਲ ਨੇ ਬਚਾਇਆ ਸੀ ਉਹ ਗੁਰੂ ਘਰ ਦਾ ਦੋਖੀ ਸੀ ਤੇ ਫਿਰ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਬਾਹਰ ਹੀ ਮਾਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਤੇ ਜੋ ਬਾਦਲਦਲ ਦੇ ਵੱਲੋਂ ਬਿਰਤਾਂਤ ਸਿਰਜਿਆ ਜਾ ਰਿਹਾ ਕਿ 1984 ਤੋਂ ਪਹਿਲੀ 1984 ਤੋਂ ਬਾਅਦ ਹੁਣ ਪਹਿਲੀ ਵਾਰ ਜਿਹੜੀ ਅਜਿਹੀ ਘਟਨਾ ਆਇਆ ਉਹ ਵਾਪਰੀ ਜਦੋਂ ਜਦੋਂ ਵੀ ਸੁਖਬੀਰ ਬਾਦਲ ਵਰਗੇ ਹੋਰ ਅਖੌਤੀ ਅਕਾਲੀ ਆਗੂਆਂ ਨੇ ਸਿੱਖ ਕੌਮ ਦੇ ਨਾਲ ਇਨਸਾਫ ਨਹੀਂ ਕੀਤਾ ਸਿੱਖ ਕੌਮ ਦੇ ਖਿਲਾਫ ਉਹ ਭੁਗਤੇ ਤੇ ਸਿੱਖ ਕੌਮ ਨੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਇਆ ਪਰ ਉਹ ਮੰਨੇ ਤੁਹਾਡੇ ਵਾਂਗ ਆ ਆ ਘਟਿਆ ਕੰਮ ਨਹੀਂ ਆ ਕੀਤੇ ਹੋਣੇ ਜਿਹੜੇ ਹੁਣ ਤੁਸੀਂ ਸੁਖਬੀਰ ਬਾਦਲ ਤੇ ਉੱਤੇ ਗੋਦੀ ਚਲਣ ਤੋਂ ਬਾਅਦ ਕਹਿਣ ਲੱਗ ਪਏ ਉਹ ਕਿ ਉਹ ਗੋਦੀ ਚਲਾਉਣ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ ਕਿਸੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕ੍ਰਿਪਾਲ ਸਿੰਘ ਉੱਤੇ ਵੀ ਹਮਲਾ ਹੋਇਆ ਸੀ ਪਰ ਉਦੋਂ ਕਿਸੇ ਨੇ ਨਹੀਂ ਕਿਹਾ ਕਿ ਹਮਲਾ ਕਰਨ ਵਾਲੇ ਉਹ ਉਸ ਸਿੱਖ ਨੂੰ ਜੁਝਾਰੂ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ ਇਹ ਹਮਲਾ ਤਾਂ 1885 ਵਿੱਚ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਉੱਤੇ ਵੀ ਹੋਇਆ ਸੀ ਤਿੰਨ ਸਿੰਘ ਤਿੰਨ ਸਿੰਘਾਂ ਨੇ ਕੀਤਾ ਸੀ ਤੇ ਉਹ ਗਿਆਨੀ ਸਾਹਿਬ ਸਿੰਘ ਦਾ ਜਿਹੜਾ ਗਨਮੈਨ ਸੀ ਉਹ ਮਾਰਿਆ ਗਿਆ ਪਰ ਉਦੋਂ ਵੀ ਕਿਸੇ ਨੇ ਇਹ ਨਹੀਂ ਕਿਹਾ ਸੀ ਕਿ ਹਮਲਾ ਕਰਨ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ ਆ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਜਿਨੇ ਜਦਾ ਜੀਵ ਲੋਂਗੋਵਾਲ ਸਮਝੌਤਾ ਕੀਤਾ ਹਰਜੰਤ ਸਿੰਘ ਲੋਂਗੋਵਾਲ ਜਿਨੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜੀਆਂ ਕੁਰਸੀਆਂ ਉਹ ਡਾਈਆਂ ਸੀ ਜੂਨ 1984 ਦੇ ਕਲੂ ਘਾਰੇ ਵਿੱਚ ਜਿਨੇ ਗਦਾਰੀ ਉਹ ਕੀਤੀ ਸੀ ਹਰਚੰਦ ਸਿੰਘ ਲੋਂਗੋਵਾਦ ਨੂੰ ਵੀ ਤਾਂ ਭਾਈ ਜਰਨੈਲ ਸਿੰਘ ਹੋਣਾ ਨੇ ਭਾਈ ਗਿਆਨ ਸਿੰਘ ਲੀਲ ਹੋਣਾ ਨੇ ਜਿਹੜਾ ਆ ਉਹ ਸੋਧਿਆ ਪਰ ਕਿਸੇ ਵੀ ਬੰਦੇ ਨੇ ਉਸ ਸਮੇਂ ਇਹਨਾਂ ਸਿੰਘਾਂ ਨੂੰ ਪੰਥ ਵਿੱਚੋਂ ਛੇਕਣ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ ਸੀ ਇਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਹੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟਵਾੜਾ ਦੇ ਉੱਤੇ ਜਦੋਂ ਹਮਲਾ ਹੋਇਆ ਸੀ ਨਾ ਤੇ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਸਿੱਖ ਕੌਮ ਦੀਆਂ ਭਾਵਨਾਵਾਂ ਸਿੱਖ ਨੌਜਵਾਨਾਂ ਦੀਆਂ ਭਾਵਨਾਵਾਂ ਦੀ ਜਿਹੜੀ ਸੰਤੁਸ਼ਟੀ ਆ ਉਹ ਨਹੀਂ ਕਰ ਪਾ ਰਹੇ ਸਿੱਖ ਕੌਮ ਦੀ ਤਰਜਮਾਨੀ ਨਹੀਂ ਕਰ ਪਾ ਰਹੇ ਤਾਂ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਸਾਡੇ ਉੱਤੇ ਹਮਲੇ ਕਰਦੇ ਆ ਇਸੇ ਤਰ੍ਹਾਂ ਸ਼ਰੌਨੀ ਅਕਾਲੀ ਦਲ ਦੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਦੇ ਉੱਤੇ ਵੀ ਜਿਹੜਾ ਹਮਲਾ ਆ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਜਥੇਬੰਦੀ ਜਥੇਦਾਰ ਭਾਈ ਗੁਰਜੰਦਰ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ ਜਿਹਦੇ ਵਿੱਚ ਭਾਈ ਦਰਸ਼ਨ ਸਿੰਘ ਤਖਾਨਵਦ ਵਰਗੇ ਯੋਧੇ ਵੀ ਸਨ ਉਦੋਂ ਸ਼ਰੋਮਣੀ ਕਮੇਟੀ ਮੈਂਬਰੇ ਕੁਮਾਰਿਆ ਗਿਆ ਸੀ ਤੇ ਇਹ ਤਲਵੰਡੀ ਉਹ ਜ਼ਖਮੀ ਹੋ ਗਿਆ ਸੀ ਪਰ ਉਦੋਂ ਵੀ ਕਿਸੇ ਨੇ ਇਹ ਮੰਗ ਨਹੀਂ ਰੱਖੀ ਸੀ ਕਿ ਉਹਨਾਂ ਨੂੰ ਹਮਲਾ ਕਰਨ ਵਾਲਿਆਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਪਰ ਸ਼ਰੋਮਣੀ ਕਮੇਟੀ ਦੀ ਬਾਦਲ ਜੁੰਡਲੀ ਇਹਨਾਂ ਦੇ ਅਧਿਕਾਰੀ ਇਹਨਾਂ ਦੀ ਅੰਤਰੀ ਕਮੇਟੀ ਉਹ ਬਾਦਲ ਦਲ ਦੀ ਕਿੰਨੀ ਚਾਪਲੂਸ ਬਣ ਚੁੱਕੀ ਹੋਈ ਹੈ ਕਿੰਨੇ ਤਲਵੇ ਛੱਟ ਰਹੀ ਹੈ ਹੱਦ ਹੱਦ ਕਰ ਦਿੱਤੀ ਤੁਸੀਂ ਸਿੱਖ ਕੌਮ ਦੇ ਵਿੱਚ ਇੱਕ ਜਿਹੜੀ ਨਵੀਂ ਪਿਰਤ ਆ ਉਹ ਕੌਣ ਜਾ ਰਹੇ ਹੋ ਪਰ ਭਾਈ ਨਰੈਣ ਸਿੰਘ ਚੌੜਾ ਨੂੰ ਛੇਕਣ ਦਾ ਜਿਹੜਾ ਫੈਸਲਾ ਆ ਉਹ ਨਾ ਤਾਂ ਪੰਥ ਪਰਵਾਨ ਕਰੇਗਾ ਤੇ ਨਾ ਹੀ ਬਰਦਾਸ਼ਤ ਕਰੇਗਾ ਇਹ ਗੱਲ ਤੁਸੀਂ ਜਿਹੜੀ ਆ ਉਹ ਯਾਦ ਰੱਖ ਲਿਓ ਜੇ ਛੇਕਣਾ ਤਾਂ ਸੁਖਬੀਰ ਬਾਦਲ ਨੂੰ ਛੇਕੋ ਪਰ ਉਹ ਉਹਦੇ ਖਿਲਾਫ ਤਾਂ ਤੁਹਾਡੀਆਂ ਜਿਹੜੀਆਂ ਜ਼ੁਬਾਨਾਂ ਆ ਉਹ ਉਹ ਨਹੀਂ ਖੁੱਲਦੀਆਂ ਤੁਹਾਡੇ ਮੂੰਹ ਨੂੰ ਜਿਹੜੇ ਜਿੰਦੜੇ ਆ ਲੱਗ ਜਾਂਦੇ ਤੁਹਾਡੀ ਜ਼ੁਬਾਨ ਸੜ ਜਾਵੇ ਤੁਸੀਂ ਗੁਰੂ ਘਰ ਦੇ ਵਿੱਚ ਮਸੰਦ ਬਣ ਕੇ ਜਿਹੜੇ ਉਹ ਬੈਠੇ ਹੋਏ ਉਹ ਜਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ ਸਿੰਘਾਂ ਨੂੰ ਸ਼ਹੀਦ ਕਰਵਾਇਆ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਅਤੇ ਜੁਝਾਰੂ ਸਿੰਘਾਂ ਦੇ ਕਾਤਲ ਬੁੱਜਤ ਪੁਲਿਸ ਅਫਸਰਾਂ ਸੁਮੇਧ ਸੈਣੀ ਵਰਗਿਆਂ ਨੂੰ ਹਸਾਰਾ ਲਮ ਵਰਗਿਆਂ ਨੂੰ ਬਿਰਕ ਨੂੰ ਅਤੇ ਹੋਰ ਪਤਾ ਨਹੀਂ ਕਿੰਨਿਆਂ ਨੂੰ ਤਰੱਕੀਆਂ ਦਿੱਤੀਆਂ ਜੇ ਛੇਕਣਾ ਤੇ ਉਹਨੂੰ ਪੰਥ ਦੇ ਵਿੱਚ ਉਹ ਜਿਹੜਾ ਉਹ ਛੇਕੋ ਜੋ ਇਹਦੀ ਸਜ਼ਾ ਬਣਦੀ ਸੀ ਪਰ ਉਹਨਾਂ ਦਾ ਮਾਮੂਲੀ ਜਿਹੜੀ ਤਨਖਾਹ ਲਗਾ ਕੇ ਤੁਸੀਂ ਬਰੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਪਰ ਉਹ ਉਹ ਗੁਨਾਹਗਾਰ ਦੀ ਜਿਹੜੀ ਸਜ਼ਾ ਸੀ ਉਹ ਬਹੁਤ ਵੱਡੀ ਸੀ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਸੰਦ ਸਾੜੇ ਸੀ ਨਾ ਤੇ ਤੁਸੀਂ ਉਹਨਾਂ ਮਸੰਦਾਂ ਦੇ ਨਾਲੋਂ ਵੀ ਜਿਹੜਾ ਉਹ ਵੱਧ ਚੁੱਕੇ ਹੋਏ ਹੋ ਜਕਰੀਆ ਖਾਨ ਹੋਵੇ ਚਾਹੇ ਵਜ਼ੀਰ ਖਾਨ ਫਰੁਕਸੀਰ ਹੋਵੇ ਮੀਰ ਮੰਨੂ ਹੋਵੇ ਇੰਦਰਾ ਗਾਂਧੀ ਹੋਵੇ ਵਿਅੰਤਾ ਗੁੱਜਲ ਹੋਵੇ ਜਨਰਲ ਵਦਿਆ ਹੋਵੇ ਇਹਨਾਂ ਸਾਰੇ ਦੁਸ਼ਤਾਂ ਦੇ ਨਾਲੋਂ ਸੁਖਵੀਰ ਬਾਦਲ ਦੇ ਜਿਹੜੇ ਗੁਨਾਹ ਆ ਉਹ ਵੱਡੇ ਆ ਜਿਹੜੇ ਆ ਮੁਗਲ ਹਾਕਮ ਸਨ ਜਾਂ ਹਿੰਦੂ ਹਾਕਮ ਸਨ ਉਹ ਤਾਂ ਸਿੱਖ ਨਹੀਂ ਸਨ ਉਹਨਾਂ ਨੂੰ ਬਹੁਤਾ ਸਿੱਖੀ ਬਾਰੇ ਪਤਾ ਵੀ ਨਹੀਂ ਹੋਵੇਗਾ ਪਰ ਇਹਨੇ ਤਾਂ ਸਿੱਖ ਹੋ ਕੇ ਇਹਨੇ ਤਾਂ ਆਪਣੇ ਆਪ ਨੂੰ ਅਕਾਲੀ ਅਖਵਾ ਕੇ ਆਪਣੇ ਆਪ ਨੂੰ ਪੰਥਕਾ ਅਖਵਾ ਕੇ ਸਿੱਖ ਕੌਮ ਦਾ ਜਿਹੜਾ ਕਹਾਣ ਆ ਉਹ ਕਰ ਦਿੱਤਾ ਇਹ ਉਹਨਾਂ ਸਾਰਿਆਂ ਦੇ ਨਾਲੋਂ ਸਿੱਖ ਕੌਮ ਦੀ ਨਿਗਾਹ ਦੇ ਵਿੱਚ ਜਿਹੜਾ ਵੱਡਾ ਆ ਉਹ ਦੁਸ਼ਟ ਆ। ਛੇਕਣਾ ਆ ਤਾਂ ਫਿਰ ਇਹਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕੋ। ਭਾਈ ਨਰੈਨ ਸਿੰਘ ਚੌੜਾ ਦੀ ਜਿਹੜੀ ਲੱਥੀ ਦਸਤਾਰ ਆ ਨਾ ਉਹ ਕਿਸੇ ਵੀ ਸਿੱਖ ਨੌਜਵਾਨ ਨੂੰ ਬਰਦਾਸ਼ਤ ਨਹੀਂ ਹੋ ਰਹੀ। ਤੇ ਆ ਦਸਤਾਰ ਲਾਉਣ ਵਾਲਾ ਵੀ ਪਤਾ ਨਹੀਂ ਹੁਣ ਕਿਹੜੀ ਖੁੱਡ ਦੇ ਵਿੱਚ ਜਾ ਕੇ ਵੱਰ ਚੁੱਕਾ ਹੋਇਆ ਆ ਪਰ ਸਿੱਖ ਕੌਮ ਫਿਰ ਸਾਰੀਆਂ ਖੁੱਡਾਂ ਦੇ ਵਿੱਚੋਂ ਜਿਹੜਾ ਬਾਹਰ ਕੱਢ ਲਈ ਹੁੰਦੀ ਹੁੰਦੀ ਏ। ਤੇ ਜਿਹੜੇ ਪੰਥ ਦੇ ਵਿੱਚੋਂ ਛੇਕਣ ਦੀਆਂ ਹੁਣ ਗੱਲਾਂ ਵੀ ਕਰ ਰਹੀਆਂ ਨਾ ਜਦ ਦਸਤਾਰ ਨੂੰ ਲਥੀ ਨੂੰ ਠੀਕ ਠਹਿਰਾ ਰਹੇ ਆ ਇਹ ਯਾਦ ਰੱਖਣ ਕਿ ਤੁਸੀਂ ਫਿਰ ਆਪਣੇ ਘਰਾਂ ਦੇ ਵਿੱਚੋਂ ਨਹੀਂ ਨਿਕਲ ਸਕੋਗੇ ਜੈਡ ਸਿਕਿਉਰਟੀਆਂ ਸਾਰਿਆਂ ਨੂੰ ਜਿਹੜੀਆਂ ਉਹ ਲੈਣੀਆਂ ਪਹਿਨਣਗੀਆਂ ਹਰ ਸਟੇਜ ਦੇ ਉੱਤੇ ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਹਾਡਾ ਜਿਹੜਾ ਭਾਰੀ ਵਿਰੋਧ ਆ ਉਹ ਕੀਤਾ ਜਾਵੇਗਾ ਤੁਸੀਂ ਅਕਾਲੀ ਅਖਵਾਉਣ ਦੇ ਹੱਕਦਾਰ ਨਹੀਂ ਰੇਸ ਦੀ ਆਕਾਦਤਕ ਸਾਹਿਬ ਤੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੋਈ ਏ ਕਿ ਤੁਸੀਂ ਹੁਣ ਪੰਥ ਦੀ ਅਗਵਾਈ ਕਰਨ ਦੇ ਜਿਹੜਾ ਆ ਉਹ ਜੋਗ ਨਹੀਂ ਰਹੇ ਚੁੱਪ ਕਰਕੇ ਹੁਣ ਘਰਾਂ ਦੇ ਵਿੱਚ ਜਿਹੜਾ ਉਹ ਬਹਿ ਜੋ ਰਾਜਨੀਤਿਕ ਤੌਰ ਤੇ ਸਿੱਖ ਕੌਮ ਹੁਣ ਤੁਹਾਨੂੰ ਜਿਹੜਾ ਪ੍ਰਵਾਨ ਨਹੀਂ ਕਰੇਗੀ ਤੁਹਾਡੇ ਜ਼ੁਲਮਾਂ ਦਾ ਜਿਹੜਾ ਆ ਉਹ ਅੰਤ ਹੋ ਚੁੱਕਾ ਹੋਇਆ ਆ ਹੁਣ ਅਸੀਂ ਹੋਰ ਜ਼ੁਲਮ ਸਿੱਖ ਕੌਮ ਨੇ ਤੁਹਾਡੇ ਸਹਿਣ ਨਹੀਂ ਕਰਨੇ ਪ੍ਰਵਾਨ ਨਹੀਂ ਕਰਨੇ ਹੁਣ ਤੁਸੀਂ ਦੁੱਧ ਤੋਤੇ ਬਣਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਨਾ ਕਰੋ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੰਗਾਰਨ ਦਾ ਜਿਹੜਾ ਯਤਨ ਆ ਉਹ ਨਾ ਕਰੋ ਪੰਥ ਦੀਆਂ ਭਾਵਨਾਵਾਂ ਨੂੰ ਵਾਰ-ਵਾਰ ਠੇਸ ਨਾ ਪਹੁੰਚਾਓ ਗੁਰੂ ਬੜਾ ਬੇਅੰਤ ਜੇ ਪੰਥ ਬਹੁਤ ਵੱਡਾ ਜੇ ਬੜੇ-ਬੜੇ ਵੱਡੇ ਦੁਸ਼ਟ ਆਏ ਪਰ ਚੱਲਦੇ ਬਣੇ ਤੁਸੀਂ ਵੀ ਇਸੇ ਤਰ੍ਹਾਂ ਜਿਹੜਾ ਆ ਉਹ ਮਰਮੁੱਕ ਜਾਣਾ ਆ ਪਰ ਪੰਥ ਨੇ ਜਿਹੜਾ ਆ ਉਹ ਇਸੇ ਤਰ੍ਹਾਂ ਜਿਉਂਦਾ ਆ ਜਾਗਦਾ ਰਹਿਣਾ ਆ ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਕੀਤੇ ਆ ਨਾ ਉਹਦੀ ਸਜ਼ਾ ਜਿਹੜੀ ਆ ਉਹ ਬਹੁਤ ਵੱਡੀ ਆ ਜਿਵੇਂ ਲਖਪਤ ਰਾਏ ਨੂੰ ਸਜ਼ਾ ਮਿਲੀ ਸੀ ਨਾ ਉਹਦੀ ਸਜ਼ਾ ਵੀ ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਚਾਹੀਦੀ ਸੀ ਜਿਸ ਤਰ੍ਹਾਂ ਸਿੰਘਾਂ ਨੇ ਲਖਪਤ ਰਾਏ ਨੂੰ ਬੜੀ ਜਿਹੜੀ ਭੈੜੀ ਜਿਹੜੀ ਮੌਤਿਆ ਨੂੰ ਦਿੱਤੀ ਸੀ ਲਖਪਤ ਰਾਏ ਦਾ ਇਤਿਹਾਸ ਜਿਹੜਾ ਆ ਉਸੇ ਕੌਮ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਆ ਜਥੇਦਾਰਾਂ ਨੂੰ ਤੇ ਜਿਹੜੀ ਹੁਣ ਬਾਦਲ ਜੁੰਡਨੀ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੰਗਾਰ ਰਹੀ ਏ ਉਹਨਾਂ ਦੀ ਕਿਰਦਾਰ ਖੁਸ਼ੀ ਕਰ ਰਹੀ ਏ ਉਹਨਾਂ ਨੂੰ ਬਲੈਕਮੇਲ ਕਰ ਰਹੀ ਏ ਇਹ ਵੀ ਗੱਲਾਂ ਪੰਥ ਪਰਵਾਹ ਨਹੀਂ ਕਰੇਗਾ ਤੁਸੀਂ ਪਹਿਲਾਂ ਵੀ ਜਥੇਦਾਰਾਂ ਦੇ ਕੋਲੋਂ بڑے ਜਿਹੜੇ ਆ ਪੰਥ ਵਿਰੋਧੀ ਫੈਸਲੇ ਕਰਵਾਏ ਆ ਆ ਫਖਰੇ ਕੌਮ ਤੁਹਾਡਾ ਅਵਾਰਡ ਉੱਡ ਗਿਆ ਨਾ ਹੁਣ ਇਹਦਾ ਮਤਲਬ ਹੋ ਕਿ ਤੁਸੀਂ ਗਦਾਰੇ ਕੌਮ ਏ ਹੋ ਜਥੇਦਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਵੀ ਇਹਨਾਂ ਦੇ ਦਬਾਅ ਵਿੱਚ ਨਾ ਆਉਣ ਕਿਉਂਕਿ ਅੱਗੇ ਇਹਨਾਂ ਦੇ ਸਿਆਸੀ ਦਖਲ ਅੰਦਾਜ਼ੇ ਕਰਕੇ ਬਹੁਤ ਜਿਹੜਾ ਕਹਾਣਿਆ ਉਹ ਹੋ ਚੁੱਕਾ ਹੋਇਆ ਆ ਕੌਮ ਜਥੇਦਾਰਾਂ ਦੇ ਨਾਲ ਖਲੋਤੀ ਹੈ ਪਰ ਜੇਕਰ ਜਥੇਦਾਰਾਂ ਨੇ ਕੋਈ ਗਲਤ ਫੈਸਲਾ ਲੈ ਲਿਆ ਤੇ ਜੋ ਹਾਲ ਫਿਰ ਅਰੂਪ ਸਿੰਘ ਦਾ ਤੇ ਗੁਰਵਚਨ ਸਿੰਘ ਦਾ ਹੋਇਆ ਨਾ ਉਹੀ ਹਾਲ ਫਿਰ ਜਥੇਦਾਰਾਂ ਦਾ ਭਵਿੱਖ ਦੇ ਵਿੱਚ ਹੋ ਰਹੇਗਾ ਹੋ ਜਾਏਗਾ ਫਿਰ ਕੋਈ ਸੰਗਤ ਨੇ ਮਾਨ ਸਤਕਾਰ ਨਹੀਂ ਕਰਨਾ ਤੇ ਬਾਦਰਦਲ ਦੀ ਜਿਹੜੀ ਜੁੰਡਲੀ ਜਿਹੜੀ ਕਹਿ ਰਹੀ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਅਸੀਂ ਜਥੇਦਾਰਾਂ ਦਾ ਬਹੁਤ ਮਾਨ ਸਤਿਕਾਰ ਕਰਦੇ ਆ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਮਾਰੇ ਆ ਤੁਹਾਡੇ ਨਾਲ ਉਹ ਅੱਧ ਮਾਰੇ ਕੌਣ ਹੋ ਸਕਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਰਦਾਰਕੁਸ਼ੀ ਤਾਂ ਤੁਸੀਂ ਕਰਦੇ ਪਈਓ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗਿਆਨੀ ਲਖਬੀਰ ਸਿੰਘ ਦੇ ਨਾਲ ਤੁਹਾਡੇ ਵੱਲੋਂ ਕੀ ਕੁਝ ਜਿਹੜਾ ਆ ਉਹ ਕੀਤਾ ਜਾ ਰਿਹਾ ਸੋ ਇਹ ਗੱਲਾਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ ਸੋ ਇੰਨੀਆਂ ਕੋ ਬੇਨਤੀਆਂ ਦਾਸ ਨੇ ਕਰਦੀਆਂ ਸੀ ਆ ਤੁਹਾਨੂੰ ਦੁਬਾਰਾ ਅਖਬਾਰਾਂ ਦਿਖਾ ਦੇਣਾ ਆ ਕਿ ਆ ਸ਼ਰੋਮਣੀ ਕਮੇਟੀ ਦੇ ਵਿੱਚ ਜਿਹੜੀ ਨਰੈਣੂ ਮਹੰਤ ਦੀ ਜਿਹੜੀ ਆ ਰੂਹ ਆ ਤੇ ਸੁਖਬੀਰ ਬਾਦਲ ਦੇ ਵਿੱਚ ਵੀ ਮਸਾ ਰੰਗੜ ਦੀ ਜਿਹੜੀ ਆ ਉਹ ਰੂਹ ਹੈਗੀ ਆ ਆ ਦੇਖੋ ਸ਼ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਦਾ ਬੰਦ ਕਰਕੇ ਬਣਾਇਆ ਬੰਦੀ ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛਲੀਆਂ ਮਾਰ ਗੋਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਇਆ ਦਮਾਲਾ ਆ ਤੁਹਾਡੇ ਜਿਹੜੇ ਆ ਉਹ ਕਰ ਰੇ ਆ ਪੰਥ ਤੁਹਾਨੂੰ ਕਿੱਥੇ ਪਰਮਾਨ ਕਰੇ ਪੰਥ ਦੇ ਵਿੱਚ ਕੋਈ ਤੁਹਾਡੀ ਜਿਹੀ ਜਗ੍ਹਾ ਆ ਉਹ ਨਹੀਂ ਬਾਨੀ ਇਦਾਂ ਹੀ ਤੁਸੀਂ ਜਿਹੜੇ ਆ ਉਹ ਧੱਕੇ ਆ ਉਹ ਖਾਂਦੇ ਰਹੋਗੇ ਨਾ ਤੁਸੀਂ ਘਰ ਦੇ ਰਹਿਣਾ ਨਾ ਤੁਸੀਂ ਘਾਟ ਦੇ ਦੁਰ ਲਾਹਨ ਤੇ ਆ ਤੁਹਾਡੇ ਉੱਤੇ ਸੋ ਇੰਨੀਆਂ ਕੁ ਬੇਨਤੀਆਂ ਆਪ ਸਿੱਖ ਸੰਗਤਾਂ ਦੇ ਨਾਲ ਕਰਨੀਆਂ ਸੀ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਨੂੰ ਭੇਂਟ ਕਰਨ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ